ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਦੋ ਮੁੱਦਿਆਂ ਤੇ ਜ਼ਰੂਰੀ ਗੱਲਬਾਤ ਕਰਨੀ ਆ। ਭਗਵੰਤ ਮਾਨ ਦੇ ਅਸਤੀਫੇ ਬਾਰੇ ਜਿਹੜੀ ਅਫਵਾਹ ਉੱਡੀ ਸੀ, ਉਹਦੇ ਬਾਬਤ ਤੁਹਾਨੂੰ ਹੁਣ ਕਲੀਅਰ ਕਰ ਦਿੰਨੇ ਆ ਕਿ ਭਗਵੰਤ ਮਾਨ ਦਾ ਅਸਤੀਫਾ ਜਿਹੜਾ ਉਹ ਕਿਤੇ ਵੀ ਜਿਹੜਾ ਭਗਵੰਤ ਮਾਨ ਅਸਤੀਫਾ ਨਹੀਂ ਦੇਵੇਗਾ। ਇਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ, ਮਜੀਠੀ ਦੇ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਆ, ਮੈਂ ਪਹਿਲੇ ਦਿਨ ਜਿਸ ਦਿਨ ਪਹਿਲਾ ਵੀਡੀਓ ਪਾਈ ਆ, ਤੁਸੀਂ ਚੱਕ ਕੇ ਦੇਖ ਲਓ, ਉਸ ਦਿਨ ਮੈਂ ਇੱਕ ਗੱਲ ਕਹੀ ਸੀ ਕਿ ਹੜ੍ਹ ਆਏ ਆ ਜਾਂ ਲਿਆਂਦੇ ਗਏ ਆ ਇੱਥੇ, ਕਿਉਂਕਿ ਬੁੱਧੀਜੀਵੀ ਬਾਹਲੇ ਵੱਡੇ ਹੁੰਦੇ ਆ ਵਿਦਵਾਨ ਫੇਸਬੁੱਕੀ, ਇੱਕ ਨੇ ਲਿਖਿਆ ਜੀ ਕਿ ਸਾਈ ਫੜਾ ਕੇ ਆਏ ਸੀ ਤਾਂ ਹੜ੍ਹ ਆਏ ਆ। ਤੇ ਅੱਜ ਜਿਹੜੇ ਖੁਲਾਸੇ ਹੋ ਰਹੇ ਨੇ, ਇਹਦੇ ਬਾਬਤ ਗੱਲਬਾਤ ਆਪਾਂ ਕਰਦੇ ਹਾਂ, ਬੜੀ ਧਿਆਨ ਦੇ ਨਾਲ ਸੁਣਿਓ ਵੀਡੀਓ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਹੜ੍ਹਾਂ ਦੀ ਸਥਿਤੀ ਬਾਰੇ, ਕਿ ਜੇ ਹੜ੍ਹ ਨੇ, ਮੈਂ ਪਹਿਲੀ ਗੱਲ ਇਹ ਕਹੀ ਸੀ ਕਿ ਹੜ੍ਹ ਆਏ ਆ ਜਾਂ ਲਿਆਂਦੇ ਗਏ ਆ। ਇਹ ਪਹਿਲੀ ਮੈਂ ਵੀਡੀਓ ਜਿਸ ਦਿਨ ਪਹਿਲੇ ਦਿਨ ਹੜ੍ਹਾਂ ਤੇ ਪਾਈ ਸੀ ਤੇ ਕਈਆਂ ਨੇ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਉਹੀ ਕਮੈਂਟ ਕੀਤੇ ਆ। ਤੇ ਅੱਜ ਜਿਹੜਾ ਰੌਲਾ ਪੈ ਰਿਹਾ ਕਿ ਭਾਈ ਇਹ ਪਾਣੀ ਜਿਹੜੇ ਕੁਦਰਤੀ ਮਾਰ ਨਹੀਂ, ਇਹ ਇਹ ਜਿਹੜਾ ਹੁਣ ਕਲੀਅਰ ਹੋ ਗਿਆ ਕਿ ਜੇ ਕਿ ਹੜ੍ਹ ਜਿਹੜਾ ਜਿਹੜੇ ਆਉਣੇ ਸੀ ਕਿ ਜੂਨ ਮਹੀਨੇ ਦੇ ਵਿੱਚ ਆਉਣੇ ਸੀ, ਅਸੀਂ ਆਖੇ ਰੋਕ ਕੇ ਰੱਖੇ ਆ ਤੇ ਆ ਕੇ ਅਗਸਤ ਦੇ ਵਿੱਚ ਆਏ ਆ। ਤੇ ਜੇ ਆਖੇ ਹਰਿਆਣੇ ਨੂੰ ਪਾਣੀ ਦੇ ਦਿੰਦੇ ਆ ਕੋਈ ਕਹਿੰਦਾ ਤੇ ਹੜ੍ਹ ਨਹੀਂ ਆਉਣੇ ਸੀ। ਤੇ ਕੁਝ ਹੁਣ ਇਹ ਵੱਡੀਆਂ ਜਿਹੜੀਆਂ ਚਰਚਾਵਾਂ ਨੇ ਜਾਂ ਵੱਡੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਹਿੰਦੇ ਆ ਕਿ ਪਾਕਿਸਤਾਨ ਕੰਨੀ ਪਾਣੀ ਛੱਡਣਾ ਸੀ, ਉਹਨੂੰ ਸਬਕ ਸਿਖਾਉਣਾ ਸੀ। ਆਹ ਨੀਤੀਆਂ ਕੌਣ ਘੜ ਰਿਹਾ ਤੇ ਪੰਜਾਬੀਓ ਤੁਹਾਨੂੰ ਕੌਣ ਮਾਰ ਰਿਹਾ, ਇਹ ਬੜੀ ਸਮਝਣ ਦੀ ਜ਼ਰੂਰਤ ਆ। ਤੁਹਾਡੇ ਉੱਤੇ ਜਿਹੜਾ ਰਾਜ ਆ ਉਹ ਧਿਰ ਕਰ ਰਹੀ ਆ ਜਿਹੜੀ ਕਿ ਸਿੱਖਾਂ ਨੂੰ ਪਸੰਦ ਨਹੀਂ ਕਰਦੀ, ਜਿਹੜੀ ਕਿ ਪੰਜਾਬੀਆਂ ਨੂੰ ਪਸੰਦ ਨਹੀਂ ਕਰਦੀ। ਉਹ ਕਹਿੰਦੇ ਆ ਕਿ ਪੰਜਾਬੀ ਆਪਸ ਦੇ ਵਿੱਚ ਲੜ ਕੇ ਮਰ ਜਾਣ, ਇਹ ਦੋਨੇ ਪੰਜਾਬ ਖਤਮ ਹੋ ਜਾਣ ਤੇ ਅਸੀਂ ਇਹਦੇ ਉੱਪਰ ਰਾਜ ਕਰੀਏ। ਉਹ ਧਿਰ ਹੈਗੀ ਆ ਕੇਂਦਰ ਸਰਕਾਰ। ਇਸ ਕਰਕੇ ਕੇਂਦਰ ਸਰਕਾਰ ਨੇ ਅਜੇ ਤੱਕ ਮੂੰਹ ਨਹੀਂ ਖੋਲ੍ਹਿਆ ਤੇ ਹੁਣ ਇੱਕ ਡਰਾਮਾ ਕਰਨ ਆਊਗਾ ਪ੍ਰਧਾਨ ਮੰਤਰੀ ਦੇਸ਼ ਦਾ, ਦੱਸਿਆ ਜਾ ਰਿਹਾ ਕਿ ਨੌਂ ਸਤੰਬਰ ਨੂੰ ਜਿਹੜਾ ਗੁਰਦਾਸਪੁਰ ਆਉਣਾਗਾ ਪੰਜਾਬ ਦੇ ਵਿੱਚ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸਾਡੀਆਂ ਇਹ ਐਡੀਆਂ ਘਟੀਆ ਨੀਤੀਆਂ ਹੋ ਗਈਆਂ, ਜੇਕਰ ਸਾਥੋਂ ਬੰਬਾਂ ਦੇ ਨਾਲ, ਤੋਪਾਂ ਦੇ ਨਾਲ, ਗ੍ਰਨੇਡਾਂ ਦੇ ਨਾਲ ਨਹੀਂ ਲੜਿਆ ਜਾਂਦਾ, ਇਹਦਾ ਮਤਲਬ ਇਹ ਆ ਕਿ ਪਾਣੀ ਛੱਡ ਦਿਓ ਕਿ ਆਮ ਜਨਤਾ ਨੂੰ ਤੁਸੀਂ ਮਾਰ ਦਿਓ।
ਉਸ ਤੋਂ ਪਹਿਲਾਂ ਤੁਹਾਡਾ ਇੱਕ ਵੱਡਾ ਦੁਸ਼ਮਣ ਹੋਰ ਬੈਠਾ ਹੈਗਾ ਚੀਨ, ਤੁਹਾਡਾ ਏਰੀਆ ਵੀ ਦੱਬੀ ਬੈਠਾ ਹੈਗਾ ਤੇ ਵੱਡੇ ਵੱਡੇ ਜਿਹੜੇ ਬੰਨ ਡੈਮ ਨੇ, ਜਿਹੜਾ ਆਪਾਂ ਕਹਿ ਦਈਏ ਕਿ ਆਪਾਂ ਦੁਨੀਆ ਦਾ ਜੇ ਆਪਾਂ ਪਹਿਲੇ ਜਾਂ ਦੂਜੇ ਨੰਬਰ ਤੇ ਕਹਿ ਦਈਏ ਕਿ ਉਹਨਾਂ ਨੇ ਦੁਨੀਆ ਦੇ ਦੂਜੇ ਨੰਬਰ ਤੇ ਦੱਸਿਆ ਜਾ ਰਿਹਾ ਕਿ ਜਿਹੜਾ ਚੀਨ ਵੱਲੋਂ ਜਿਹੜੇ ਇਹੋ ਜਿਹੇ ਡੈਮ ਬਣਾਏ ਹੋਏ ਆ, ਜਿਹੜਾ ਕਿ ਉਹ ਜੇਕਰ ਪਾਣੀ ਛੱਡ ਦੇਣ ਤੇ ਸਾਰਾ ਜਿਹੜਾ ਇਹ ਭਾਰਤ ਹਿੰਦੁਸਤਾਨ ਕਹਿੰਦੇ ਆ ਜਿਹਨੂੰ, ਸਾਰਾ ਮਲੀਆ ਮੇਟ ਹੋ ਜਾਵੇਗਾ। ਨਾਲ ਦੀ ਨਾਲ ਇਹਦੇ ਜਿਹੜੇ ਹੋਰ ਵੀ ਦੇਸ਼ ਤਬਾਹ ਹੋ ਸਕਦੇ ਆ ਵੱਡੀ ਗਿਣਤੀ ਦੇ ਵਿੱਚ ਆ। ਪਰ ਉਧਰ ਮੂੰਹ ਨਹੀਂ ਜਾਂਦਾ। ਕਹਿੰਦੇ ਹੁੰਦੇ ਆ ਕਿ ਮਾੜੇ ਬੰਦੇ ਤੇ ਹਰ ਇੱਕ ਚੜ੍ਹ ਕੇ ਆ ਜਾਂਦਾ, ਇਸ ਕਰਕੇ ਜਿੱਥੋਂ ਇਹਨਾਂ ਨੂੰ ਡਰ ਲੱਗਦਾ ਉਧਰ ਕੋਈ ਮੂੰਹ ਨਹੀਂ ਕਰਦਾ। ਤੇ ਜਿਹੜਾ ਪੰਜਾਬ ਨੂੰ ਬਾਰ-ਬਾਰ ਪੰਜਾਬ ਦੇ ਉੱਪਰ ਹਮਲੇ ਕਰਨੇ, ਕਦੇ ਜੰਗ ਲਾ ਦੇਣੀ ਤਾਂ ਪੰਜਾਬੀਆਂ ਦਾ ਨੁਕਸਾਨ ਹੋਣਾ, ਹੜ੍ਹ ਆ ਜਾਣੇ ਕਹਿੰਦੇ ਤਾਂ ਪੰਜਾਬੀਆਂ ਦਾ ਨੁਕਸਾਨ ਹੋਣਾ, ਸੋਕਾ ਆ ਜਾਣਾ ਤਾਂ ਪੰਜਾਬੀਆਂ ਦਾ ਨੁਕਸਾਨ ਹੋਣਾ, ਜਾਣੀ ਕਿ ਪੰਜਾਬ ਨੂੰ ਕੁਚਲਣਾ ਚਾਹੁੰਦੇ ਆ। ਸਿੱਧਮ ਸਿੱਧੀ ਇਹ ਗੱਲ ਆ। ਇਹ ਬੜੀਆਂ ਵੱਡੀਆਂ ਉਦਾਹਰਨਾਂ ਦੀ ਜੇ ਆਪਾਂ ਗੱਲ ਕਰਨ ਲੱਗ ਜਾਈਏ ਇਸ ਹੜ੍ਹਾਂ ਦੇ ਸਥਿਤੀ ਤੋਂ ਲੈ ਕੇ ਤਾਂ ਕਈ ਘੰਟੇ ਉੱਤੇ ਆਪਾਂ ਗੱਲਬਾਤ ਕਰ ਸਕਦੇ ਹਾਂ। ਇੱਕ ਇਹ ਜ਼ਰੂਰੀ ਗੱਲ ਸਮਝਣ ਦੀ ਜ਼ਰੂਰਤ ਆ ਕਿ ਇੱਥੇ ਰਾਜਨੀਤਿਕ ਲੋਕਾਂ ਨੇ ਜਿਨ੍ਹਾਂ ਨੇ ਇਹ ਹੜ੍ਹ ਲਿਆਂਦੇ ਆ ਜਾਂ ਹੜ੍ਹ ਆਏ ਆ, ਜੇ ਤੁਸੀਂ ਹੜ੍ਹ ਕਹਿੰਦੇ ਹੋ ਤੇ ਅਸੀਂ ਕਹਿੰਦੇ ਆ ਕਿ ਹੜ੍ਹਾਂ ਦਾ ਜਿਹੜਾ ਇਹ ਪਾਣੀ ਉਹਨਾਂ ਨੇ ਰੋਕ ਕੇ ਰੱਖਿਆ। ਜੇਕਰ ਉਸੇ ਦਿਨ ਹੀ ਜੂਨ ਦੇ ਮਹੀਨੇ ਦੇ ਵਿੱਚ ਇਹ ਪਾਣੀ ਨੂੰ ਜਿਹੜਾ ਜਦੋਂ ਸੋਕਾ ਪੈਂਦਾ ਗਾ, ਜਦੋਂ ਪੰਜਾਬ ਸੋਕੇ ਨਾਲ ਮਰਦਾ, ਉਦੋਂ ਜਿਹੜਾ ਇਹ ਪਾਣੀ ਉਹਨਾਂ ਨੂੰ ਬਚਾ ਕੇ ਰੱਖਿਆ ਜਾਂਦਾ, ਉਦੋਂ ਪੰਜਾਬ ਨੂੰ ਸੋਕੇ ਨਾਲ ਮਾਰਿਆ ਜਾਂਦਾ। ਫਿਰ ਜਿਹੜੀਆਂ ਨਹਿਰਾਂ ਨੇ ਉਹ ਜਿਹੜੀਆਂ ਖਾਲੀ ਰਹਿੰਦੀਆਂ ਨੇ, ਸੂਏ ਕੱਸੀਆਂ ਨੇ ਜਿਹੜੇ ਉਹ ਖਾਲੀ ਰਹਿੰਦੇ ਆ ਤੇ ਲੋਕਾਂ ਵੱਲੋਂ ਜਿਹੜੇ ਮੋਟਰ ਆਪਣਾ ਚਲਾ ਚਲਾ ਕੇ ਜਿਹੜਾ ਥੱਲਿਓਂ ਪਾਣੀ ਕੱਢਿਆ ਜਾਂਦਾ ਤੇ ਉਦੋਂ ਤੁਪਕਾ ਪਾਣੀ ਦਾ ਨਹੀਂ ਆਉਂਦਾ ਤੇ ਇੱਕ ਲਖਤ ਜਿਹੜੇ ਇਹ ਹੜ੍ਹ ਆ ਜਾਂਦੇ ਆ। ਇਹ ਬੜੀ ਵੱਡੀ ਗੇਮ ਆ, ਇਹਨੂੰ ਸਮਝਣ ਦੀ ਬਹੁਤ ਜ਼ਰੂਰਤ ਆ। ਦੂਸਰੀ ਗੱਲ ਆ, ਅੱਜ ਜਿਹੜਾ ਕਿ ਪੰਜਾਬੀਆਂ ਦੇ ਉੱਪਰ ਅੱਜ ਉਹਨਾਂ ਜਿਹੜੇ ਉੱਨੀ ਉੱਨੀ ਵੀਹ ਜਿਹੜੇ ਆਪਾਂ ਜ਼ਿਲ੍ਹੇ ਕਹਿ ਦਈਏ ਜਿਨ੍ਹਾਂ ਦੇ ਵਿੱਚ ਹੜ੍ਹਾਂ ਨੇ ਜਿਹੜਾ ਤਬਾਹੀ ਮਚਾਈ ਹੋਈ ਆ, ਘਰਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਉੱਪਰ ਅੱਜ ਇਹ ਸਿਆਸੀ ਲੋਕ ਸਿਆਸਤ ਕਰ ਰਹੇ ਨੇ। ਪਹਿਲਾਂ ਕਿਸ ਤਰ੍ਹਾਂ ਦੀ ਸਿਆਸਤ ਹੁੰਦੀ ਸੀ, ਅੱਜ ਦੇਖੋ ਜਿਹੜੇ ਕੋਈ ਪੰਜ ਕਰੋੜ ਦਾ ਐਲਾਨ ਕਰ ਰਹੇ ਆ ਉਹਦਾ ਕੋਈ ਚੇਤੇ ਨਹੀਂ, ਜਿਹੜਾ ਡੇਢ ਕਰੋੜ ਰੁਪਈਆ ਦੇ ਰਿਹਾ ਉਹਦਾ ਕੋਈ ਚੇਤੇ ਨਹੀਂ, ਜਿਹੜਾ ਕਰੋੜ ਦੇ ਰਿਹਾ ਉਹਦਾ ਕੋਈ ਚੇਤੇ ਨਹੀਂ, ਜਿਹੜਾ ਦਸ ਪਿੰਡ ਲੈ ਰਿਹਾ ਗੋਦ ਉਹਦੀ ਕੋਈ ਵਾਹ ਵਾਹ ਨਹੀਂ, ਜਿਹੜਾ ਤੁਹਾਨੂੰ ਹੱਥਾਂ ਦੇ ਵਿੱਚ ਗੁੱਟੀਆਂ ਕੱਢ ਕੇ ਜਿਹੜਾ ਜਿਹਦੇ ਵਿੱਚ ਤੁਸੀਂ ਨੋਟ ਵੇਖੇ ਹੋਣਗੇ, ਪੰਜਾਹ ਦਾ ਨੋਟ ਵੀ ਆ, ਸੌ ਸੌ ਦੇ ਨੋਟ ਵੀ ਆ ਜਾਂ ਪੰਜ ਪੰਜ ਸੌ ਦੇ ਨੋਟ ਵੀ ਆ, ਉਹ ਜਿਹੜਾ ਵੱਧ ਤੋਂ ਵੱਧ ਕਿੰਨਾ ਹੋਊਗਾ, ਦੋ ਲੱਖ ਹੋਊਗਾ, ਚਾਰ ਲੱਖ ਹੋਊਗਾ, ਪੰਜ ਲੱਖ ਹੋਊ, ਸੱਤ ਹੋਊਗਾ ਵੱਧ ਤੋਂ ਵੱਧ।
ਅੱਜ ਲੋਕ ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਆ, ਕਹਿੰਦੇ ਜੀ ਸਾਡੇ ਲਈ ਤਾਂ ਇਹ ਮਸੀਹੀ ਆ। ਜਿਹਨੇ ਤੁਹਾਨੂੰ ਪੰਜ ਕਰੋੜ ਰੁਪਈਆ ਦੇ ਦਿੱਤਾ ਇੱਕ ਜਣੇ ਨੇ, ਉਹ ਤੁਹਾਡੇ ਕੋਈ ਯਾਦ ਨਹੀਂ। ਇੰਨਾ ਕਿ ਸਾਡੇ ਲੋਕਾਂ ਦੀ ਸੋਚ ਆ ਜੀ ਫਲਾਨਾ ਉੱਥੇ ਪੈਸੇ ਵੰਡੀ ਜਾਂਦਾ। ਆਹ ਸੋਚ ਦੇ ਕਰਕੇ ਜਿਹੜਾ ਅੱਜ ਅਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜੁੱਤੀਆਂ ਖਾਂਦੇ ਆਏ ਆ ਤੇ ਕੁੱਟ ਉਹ ਖਾਂਦੇ ਆ ਰਹੇ ਨੇ ਜਿਹੜੇ ਲੋਕ ਭਲੀ ਭਾਂਤ ਇਹ ਜਾਣਦੇ ਇਹਨਾਂ ਸਰਕਾਰਾਂ ਬਾਰੇ, ਇਹਨਾਂ ਲੀਡਰਾਂ ਬਾਰੇ, ਤੇ ਜਿਹੜੇ ਆਮ ਜਨਤਾ ਕੀ ਪਿੰਡਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਇੱਕ ਫੋਟੋਆਂ ਵੇਖ ਲਈਆਂ, ਜਿਨ੍ਹਾਂ ਨੇ ਵੀਡੀਓ ਵੇਖ ਲਈਆਂ ਜੀ ਫਲਾਨਾ ਬੜੇ ਪੈਸੇ ਵੰਡੀ ਜਾਂਦਾ, ਧਮਕਾ ਬੜੇ ਪੈਸੇ ਵੰਡੀ ਜਾਂਦਾ। ਉਹ ਤੁਹਾਡੇ ਪੈਸੇ ਆ, ਤੁਹਾਡੇ ਉੱਤੇ ਵੰਡ ਦਿੱਤੇ ਆ, ਤੁਹਾਡਾ ਟੈਕਸ ਲੈ ਕੇ, ਤੁਹਾਡੇ ਖੋਹ ਕੇ, ਤੁਹਾਡਾ ਪੰਜਾਬ ਉਜਾੜ ਕੇ ਉਹਨਾਂ ਨੇ ਆਪਣੇ ਘਰ ਭਰੇ ਆ। ਤੁਸੀਂ ਲੋਕੋ ਬੇਅਦਬੀਆਂ ਨੂੰ ਭੁੱਲ ਗਏ, ਤੁਹਾਡੇ ਲੋਕਾਂ ਨੂੰ ਗੁਰੂ ਨਹੀਂ ਯਾਦ ਆ, ਤੁਸੀਂ ਗੁਰੂ ਦੀ ਗੱਲ ਨਹੀਂ ਕਰਨੀ, ਤੁਸੀਂ ਇੱਕ ਮੱਥਾ ਤੇ ਟੇਕਣ ਤੱਕ ਸੀਮਿਤ ਰਹਿ ਗਏ। ਗੁਰੂ ਘਰਾਂ ਦੇ ਵਿੱਚ ਤੁਸੀਂ ਜਾਂਦੇ ਜ਼ਰੂਰ ਹੋ, ਮੱਥਾ ਟੇਕ ਕੇ ਜਿਹੜਾ ਵਾਪਸ ਆ ਜਾਂਦੇ ਹੋ। ਕਹਿੰਦੇ ਜੀ ਸਾਨੂੰ ਚਾਲੀ ਸਾਲ ਹੋ ਗਏ ਗੁਰੂ ਘਰ ਜਾਂਦਿਆਂ ਨੂੰ, ਕੋਈ ਕਹਿੰਦਾ ਸਾਨੂੰ ਤੀਹ ਸਾਲ ਹੋ ਗਏ। ਸਿੱਖਿਆ ਕੀ ਲੈਤੀ ਆ ਗੁਰੂ ਤੋਂ? ਇਹ ਵੀ ਦੱਸ ਦਿਓ ਕਿ ਭਾਈ ਅਸੀਂ ਅੱਜ ਆਹ ਸਿੱਖਿਆ ਲੈ ਕੇ ਆਏ ਆ, ਅੱਜ ਅਸੀਂ ਆਹ ਗੁਰੂ ਦੀ ਗੱਲ ਮੰਨੀ ਆ, ਪਰ ਮੰਨਣੀ ਕੁਛ ਨਹੀਂ, ਸਿੱਖਿਆ ਸਾਡੇ ਪੱਲੇ ਕੁਝ ਨਹੀਂ ਆਉਣਾ। ਦਿਮਾਗ ਸਾਡਾ ਉੱਲੂਆਂ ਵਰਗਾ ਹੋਇਆ ਪਿਆਗਾ, ਸੁੱਤਾ ਰਹਿੰਦਾ ਗਾ, ਰਾਤ ਨੂੰ ਜਾਗਦਾ ਗਾ। ਤੇ ਅਸੀਂ ਜਿਹੜਾ ਇੱਕ ਦੂਜੇ ਦੀ ਵੀਡੀਓ ਵੇਖ ਲੈਂਦੇ ਆ, ਉਹ ਅਗਲੇ ਨੇ ਸ਼ੇਅਰ ਕਰਤੀ, ਉਹਨੇ ਕਰਤੀ, ਤੇ ਐਨੇ ਤੱਕ ਸਾਡਾ ਦਿਮਾਗ ਆ ਜਿਹੜਾ ਉਹ ਬੰਦਾ ਘੁਮਾ ਦਿੰਦਾ ਗਾ ਤੇ ਜਿਹੜਾ ਮਾਈਂਡ ਵਾਸ਼ ਕਰ ਦਿੰਦਾ ਗਾ। ਇੰਨੀ ਕੁ ਤੁਹਾਡੀ ਤੁਹਾਡੀ ਜਿਹੜੀ ਔਕਾਤ ਰਹੀ ਆ ਲੋਕਾਂ ਦੀ, ਇਸ ਕਰਕੇ ਤੁਹਾਡੇ ਛਿੱਤਰ ਪੈਂਦੇ ਆ। ਤੁਸੀਂ ਤਾਂ ਖਾਣੇ ਹੁੰਦੇ ਆ, ਨਾਲ ਦੂਜਿਆਂ ਦੀ ਵੀ ਪਵਾਉਂਦੇ ਹੋ। ਜਿਹੜਾ ਮਾੜੀ ਮੋਟੀ ਕੋਈ ਪੰਜਾਬ ਦੀ ਗੱਲ ਕਰਦਾ ਜਾਂ ਪੰਜਾਬ ਦੇ ਭਲੇ ਦੀ ਗੱਲ ਕਰਦਾ ਜਾਂ ਪੰਜਾਬ ਦੀ ਸੋਚਣ ਦੀ ਗੱਲ ਕਰਦਾ ਜਾਂ ਸਿੱਖ ਇਜ਼ਮ ਦੀ ਗੱਲ ਕਰਦਾ, ਉਹਨਾਂ ਲੋਕਾਂ ਉੱਤੇ ਤੁਸੀਂ ਵੀ ਜਿਹੜਾ ਅੱਤਿਆਚਾਰ ਕਰਾਉਣ ਦੇ ਮੁੱਖ ਦੋਸ਼ੀ ਜਿਹੜੇ ਤੁਸੀਂ ਲੋਕ ਹੋ, ਜਿਹੜੇ ਉਹਨਾਂ ਸਿਆਸੀ ਲੋਕਾਂ ਦੇ, ਉਹਨਾਂ ਗੁੰਡੇ ਲੋਕਾਂ ਦੇ ਪਾਲੇ ਹੋਏ ਤੁਸੀਂ ਹੋ, ਜਿਹੜੇ ਥੱਲੇ ਬੈਠੇ ਹੋਏ ਥੱਲੜੇ ਲੈਵਲ ਦੇ ਲੋਕ ਆ, ਜਿਹਨੂੰ ਅੰਧ ਭਗਤ ਕਹਿ ਦਈਏ ਜਾਂ ਆਪਾਂ ਭੇਡਾਂ ਕਹਿ ਦਈਏ, ਤੁਸੀਂ ਉਹ ਲੋਕ ਹੋ। ਤੇ ਦੂਸਰੀ ਆਪਾਂ ਗੱਲ ਕਰਦੇ ਹਾਂ ਹੁਣ ਭਗਵੰਤ ਮਾਨ ਦੀ, ਮੁੱਖ ਮੰਤਰੀ ਭਗਵੰਤ ਮਾਨ। ਹੁਣ ਕੋਈ ਕਹਿੰਦਾ ਜੀ ਉਹ ਡਰਾਮੇ ਕਰ ਰਿਹਾ, ਚਰਨਜੀਤ ਸਿੰਘ ਚੰਨੀ ਕਹਿੰਦਾ ਕਿ ਭਗਵੰਤ ਮਾਨ ਡਰਾਮੇ ਕਰ ਰਿਹਾ, ਉਹ ਬਿਮਾਰ ਨਹੀਂ।
ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਡਰਾਮਾ ਡਰਾਮੇ ਕਰ ਰਹੇ, ਅਸੀਂ ਤਾਂ ਨਹੀਂ ਕਹਿੰਦੇ, ਪਰ ਇਹ ਗੱਲ ਇੱਕ ਗੱਲ ਸੋਚ ਕੇ ਚੱਲੋ। ਵੈਸੇ ਤਾਂ ਜਿਹੜੀ ਆ ਪ੍ਰੈਕਟੀਕਲ ਲੋਕ ਹੁੰਦੇ ਆ, ਇਹ ਆਪਸ ਦੇ ਵਿੱਚ ਦੂਸ਼ਣਬਾਜ਼ੀ ਕਰਕੇ ਜਿਹੜਾ ਲਾਹਾ ਕੁਝ ਇਹ ਹੋਰ ਖੱਟ ਜਾਂਦੇ ਆ, ਤੁਹਾਡਾ ਜਿਹੜਾ ਅਸਲੀ ਮੁੱਦਿਆਂ ਤੋਂ ਜਿਹੜਾ ਧਿਆਨ ਆ ਉਹ ਭਟਕਾਇਆ ਜਾਂਦਾ। ਤੇ ਹੁਣ ਕੁਝ ਵੀ ਹੋ ਸਕਦਾ ਗਾ, ਚਰਨਜੀਤ ਚੰਨੀ ਦੀ ਗੱਲ ਠੀਕ ਵੀ ਹੋ ਸਕਦੀ ਆ ਤੇ ਉਹਦੀ ਗੱਲ ਗਲਤ ਵੀ ਹੋ ਸਕਦੀ ਆ। ਪਰ ਇੱਕ ਗੱਲ ਇੱਥੇ ਸੋਚਣ ਵਾਲੀ ਆ, ਕੌਣ ਕਹਿੰਦਾ ਕਿ ਭਾਈ ਮੈਂ ਬਿਮਾਰ ਹੋਵਾਂ, ਕੌਣ ਕਹਿੰਦਾ ਕਿ ਭਾਈ ਮੈਂ ਹਸਪਤਾਲ ਦੇ ਵਿੱਚ ਦਾਖਲ ਹੋਵਾਂ, ਕੌਣ ਕਹਿੰਦਾ ਇਹ ਚੀਜ਼ਾਂ ਗੱਲਾਂ ਕਿ ਭਾਈ ਲੋਕ ਮੇਰਾ ਮਜ਼ਾਕ ਉਡਾਉਣ ਜਾਂ ਜਿਹੜੀ ਮੇਰੀ ਕੁਰਸੀ ਆ ਉਹਨੂੰ ਆਉਣ ਵਾਲਾ ਖਤਰਾ ਬਣੇ। ਮੈਨੂੰ ਨਹੀਂ ਲੱਗਦਾ ਕਿ ਇਹ ਲੋਕ ਇਹ ਗੱਲਾਂ ਚਾਹੁੰਦੇ ਹੋਣ। ਹੋ ਸਕਦਾ ਕਿ ਭਾਈ ਜੇਕਰ ਉਹ ਡਰਾਮੇ ਕਰਦਾ, ਤੁਸੀਂ ਹੋ ਸਕਦਾ ਉਸ ਤੋਂ ਵੀ ਵੱਡੇ ਡਰਾਮੇਬਾਜ਼ ਹੋਵੋ। ਮੈਂ ਇੱਥੇ ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਇੱਥੇ ਮੈਂ ਜਿਹੜੀ ਗੱਲ ਕਰੂੰਗਾ ਸਾਫ਼ ਤੇ ਸਿੱਧੀ ਕਰੂੰਗਾ। ਗਿੱਟੇ ਲੱਗੇ ਗੋਟੇ ਗੋਡੇ ਲੱਗੇ ਉਹ ਲੱਗਦੀ ਆ ਕਈਆਂ ਦੇ, ਮੈਨੂੰ ਪਤਾ ਚਲੂਣੇ ਲੜਦੇ ਆ, ਉਹ ਲੜੀ ਜਾਣ ਦੇ। ਹੁਣ ਭਗਵੰਤ ਮਾਨ ਦੇ ਉੱਪਰ ਜਿਹੜਾ ਪ੍ਰੈਸ਼ਰ ਪਾਇਆ ਦਿੱਲੀ ਵਾਲਿਆਂ ਨੇ, ਬੜਾ ਪਾਇਆ, ਜ਼ੋਰ ਲਾਇਆ, ਉਹ ਦਬਿਆ ਨਹੀਂ, ਉਹ ਦਬਣ ਵਾਲਾ ਵੀ ਨਹੀਂ, ਕਿਉਂਕਿ ਮੈਨੂੰ ਹੁਣ ਇੱਥੋਂ ਕਲੀਅਰ ਹੋ ਗਿਆ। ਜਿਉਂ-ਜਿਉਂ ਗੱਲਾਂ ਨਿਕਲਦੀਆਂ, ਜਿਉਂ-ਜਿਉਂ ਚੀਜ਼ਾਂ ਪੜ੍ਹਦੇ ਆ, ਜਿਉਂ-ਜਿਉਂ ਸਿੱਖਦੇ ਆ, ਕਿਉਂਕਿ ਇਹ ਰਾਜਨੀਤੀ ਇੱਕ ਬੜੀ ਇਹੋ ਜਿਹੀ ਚੀਜ਼ ਆ, ਇਹਨੂੰ ਆਪਾਂ ਹੁਣ ਇੱਥੇ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਕਿ ਇੱਕ ਸ਼ੈ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਬੜੀ ਕੁੱਤੀ ਸ਼ੈ ਆ। ਇੱਕ ਆਪਾਂ ਅਕਸਰ ਇਹ ਬਿਆਨ ਕਰ ਦਿੰਦੇ ਆ ਪੰਜਾਬੀ ਦੇ ਵਿੱਚ, ਅਖਾਣ ਹੈ ਇੱਕ, ਇਹ ਇੱਕ ਮੁਹਾਵਰਾ ਵਰਤਿਆ ਜਾਂਦਾ ਹੈਗਾ ਕਿ ਬੜੀ ਕੁੱਤੀ ਸ਼ੈ ਆ ਫਲਾਨਾ ਜਾਂ ਬੰਦਾ, ਆਪਾਂ ਕਿਸੇ ਬੰਦੇ ਤੇ ਗੱਲ ਕਰ ਲਈਏ। ਇਹ ਰਾਜਨੀਤੀ ਜਿਹੜਾ ਪਿੜਾ ਇਹ ਬੜਾ ਡੂੰਘਾ ਗਾ, ਇਹ ਇੱਕ ਦਰਿਆ ਦੀ ਤਰ੍ਹਾਂ, ਇਹਨੂੰ ਕੋਈ ਮਾਪ ਨਹੀਂ ਸਕਦਾ। ਇਹਨੂੰ ਮਾਪਣ ਵਾਲੇ ਉਹੀ ਲੋਕ ਨੇ ਜਿਹੜੇ ਇਹਦੇ ਨਾਲ ਅਟੈਚ ਨੇ। ਹੁਣ ਭਗਵੰਤ ਮਾਨ ਦਿੱਲੀ ਵਾਲਿਆਂ ਤੋਂ ਦਬਦਾ ਨਹੀਂ, ਇਹ ਤਾਂ ਗੱਲ ਕਲੀਅਰ ਹੋ ਗਈ ਕਿ ਭਗਵੰਤ ਮਾਨ ਅਸਤੀਫਾ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ। ਜੇਕਰ ਭਗਵੰਤ ਮਾਨ ਦੇ ਖਿਲਾਫ ਜਿਹੜੇ ਕਿ ਕੁਝ ਐਮ ਐਲ ਏ ਆ ਜਾਂ ਤੀਹ ਆ ਜਾਂ ਚਾਲੀ ਆ, ਉਹ ਜ਼ਰੂਰ ਨੇ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਕਿ ਭਗਵੰਤ ਮਾਨ ਦੇ ਖਿਲਾਫ ਨੇ। ਪਰ ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸ ਦੇਵਾਂ, ਜਿਹੜੇ ਅੱਜ ਭਗਵੰਤ ਮਾਨ ਦੇ ਖਿਲਾਫ ਆ ਜਾਂ ਤੀਹ ਆ ਜਾਂ ਚਾਲੀ ਆ, ਭਗਵੰਤ ਮਾਨ ਨੇ ਇੱਕ ਚੋਗਾ ਪਾਉਣਾ ਤੇ ਸਾਰੇ ਭੱਜੇ ਆਉਣੇ ਆ, ਸਾਰੇ ਇਕੱਠੇ ਹੋ ਜਾਣੇ ਆ ਤੇ ਉਹਨਾਂ ਦਿੱਲੀ ਵਾਲਿਆਂ ਨੂੰ ਇੱਥੋਂ ਕੱਢ ਦੇਣਾਗਾ। ਹੋ ਸਕਦਾ ਕਿ ਜਿਹੜੇ ਕੁਰਸੀ ਦੀ ਭੁੱਖ ਖਾਤਰ ਇਹਨਾਂ ਚੀਜ਼ਾਂ ਨੂੰ ਲੜਦੇ ਰਹਿਣ ਤੇ ਉਹ ਸ਼ਾਇਦ ਕੇਜਰੀਵਾਲ ਨਾਲ, ਅਰਵਿੰਦ ਕੇਜਰੀਵਾਲ ਨਾਲ ਜਾਂ ਦੂਜੇ ਜਾਂ ਤੀਜੇ ਉਹਨਾਂ ਨਾਲ ਜਾ ਸਕਦੇ ਆ। ਇਹ ਤੇ ਵੀ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ।
ਤੀਸਰੀ ਖਬਰ ਜੁੜੀ ਆ ਬਿਕਰਮ ਮਜੀਠੀਏ ਬਾਰੇ। ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦਾ ਧੜੱਲੇ ਦਾ ਆਗੂ ਆ, ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਂਦਾ ਜਾਂ ਲੋਕ ਕਹਿੰਦੇ ਆ, ਤੇ ਉਹ ਤੁਹਾਨੂੰ ਸਾਰਾ ਪਤਾ ਕਿ ਬੰਦਾ ਕਈ ਵਾਰ ਕਹਿੰਦੇ ਹੁੰਦੇ ਆ ਕਿ ਪੰਪਾਂ ਦੇ ਵਿੱਚ ਆਇਆ ਬੰਦਾ ਕਈ ਵਾਰ ਥੋੜ੍ਹਾ ਜਿਹਾ ਹੋਸਾ ਉੱਡਣ ਲੱਗ ਜਾਂਦਾ, ਫਿਰ ਉਹ ਗੱਲਾਂ ਜਿਹੜੀਆਂ ਕਰਦਾ ਤੇ ਉਹ ਅੱਜ ਗੱਲਾਂ ਦਾ ਨਤੀਜਾ ਜਿਹੜਾ ਅੱਜ ਉਦੋਂ ਉਹ ਭੁਗਤਣਾ ਪੈ ਰਿਹਾ, ਉਹ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ। ਪਰ ਕਹਿੰਦੇ ਹੁੰਦੇ ਆ ਕਿ ਜੈਸਾ ਕਰੋਗੇ ਵੈਸਾ ਭਰੋਗੇ, ਜੈਸੇ ਕੰਮ ਕਰੋਗੇ ਤੁਹਾਨੂੰ ਉਹੋ ਜਿਹਾ ਫਲ ਮਿਲੂਗਾ। ਹੁਣ ਜੇਕਰ ਮਜੀਠੀਏ ਨੇ ਕਰੋੜਾਂ ਤੋਂ ਵੱਧ ਜਿਹੜੀ ਸੱਤ ਸੌ ਕਰੋੜ ਦੀ ਜਾਇਦਾਦ ਬਣਾਈ ਆ, ਤੇ ਜਾਂ ਫਿਰ ਭਾਈ ਉਹਨੇ ਇਲਜ਼ਾਮ ਲੱਗ ਰਹੇ ਆ, ਸਰਕਾਰਾਂ ਲਾ ਰਹੀਆਂ ਕਿ ਭਾਈ ਉਹਨੇ ਚਿੱਟਾ ਵੇਚ-ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ। ਮਜੀਠੀਏ ਨੂੰ ਹਾਲ ਤੱਕ ਕੋਈ ਰਾਹਤ ਨਹੀਂ ਮਿਲਦੀ ਨਜ਼ਰ ਆ ਰਹੀ, ਤੇ ਹੁਣ ਜਿਹੜੀ ਤਰੀਕ ਆ ਉਹ ਬਾਈ ਵੀਹ ਸਤੰਬਰ ਤੇ ਪੈ ਚੁੱਕੀ ਆ। ਜਾਣੀ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੇਕਰ ਮਜੀਠੀਆ ਜਿੰਨਾ ਤੱਕ ਜਾਂ ਆਪਾਂ ਇਹ ਕਹਿ ਲਈਏ ਸਿੱਧੇ ਸ਼ਬਦਾਂ ਦੇ ਵਿੱਚ ਮਾਫੀ ਨਹੀਂ ਮੰਗਦਾ ਭਗਵੰਤ ਮਾਨ ਦੇ ਕੋਲੋਂ ਜਾਂ ਉਹਦੇ ਨਾਲ ਗੱਠਜੋੜ ਨਹੀਂ ਕਰਦਾ, ਤੇ ਭਾਈ ਮਜੀਠੀਆ ਤੇਰਾ ਆਉਣਾ ਮੁਸ਼ਕਲ ਆ। ਤੇ ਜਿਹੜਾ ਮਜੀਠੀਏ ਨੂੰ ਜਿਹੜਾ ਨਾ ਹੀ ਗੱਠਜੋੜ ਭਗਵੰਤ ਮਾਨ ਅੱਜ ਕਰੇ ਤੇ ਨਾ ਹੀ ਕੱਲ੍ਹ ਕਰੇ, ਕਿਉਂਕਿ ਜੇਕਰ ਕਰਦਾਗਾ, ਜੇਕਰ ਲੇਮਾ ਕਰਦਾਗਾ ਤਾਂ ਫਿਰ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਗਾ। ਹੁਣ ਅੱਜ ਲੋਕ ਆਪਸ ਦੇ ਵਿੱਚ ਲੜੀ ਜਾਂਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜੀ ਸਾਡਾ ਫਲਾਨਾ ਜੀ, ਅਸੀਂ ਧਮਕੇ ਦੀ ਪਾਰਟੀ ਦੇ ਆ। ਭਰਾਵੋ, ਉਹ ਸਾਰੇ ਇੱਕ ਨੇ, ਉਹ ਸਿਆਸੀ ਕਿਹੜਾ ਕੱਢਦੇ ਆਪਣੀਆਂ, ਤੇ ਕੱਲ੍ਹ ਨੂੰ ਭਾਈ ਕਿਹਦੀ ਵਾਰੀ ਆਈ ਆ, ਕਿਹਨੇ ਜੇਲ੍ਹ ਦੇ ਵਿੱਚ ਜਾਣਾ, ਇਹ ਕੋਈ ਪਤਾ ਨਹੀਂ। ਇਹ ਕੋਈ ਪਤਾ ਨਹੀਂ ਚੱਕੀ ਕਿੱਧਰ ਫਿਰ ਜਾਵੇ, ਇਹ ਕੋਈ ਪਤਾ ਨਹੀਂ ਲੋਕਾਂ ਦਾ ਕਿ ਲੋਕ ਕਿਹਦੀ ਸਰਕਾਰ ਬਣਾ ਦੇਣਾ। ਜਿਹਨੂੰ ਤੁਸੀਂ ਚਾਹੁੰਦੇ ਹੋ ਕਿ ਸਾਡੀ ਜੀ ਫਲਾਨੇ ਰੁਪਈਏ ਬਣ ਤੇ ਉਹਦੀ ਸਰਕਾਰ ਬਣ ਜੂ, ਇਹ ਬਿਲਕੁਲ ਗਲਤ ਆ। ਇਹ ਪਤਾ ਨਹੀਂ ਇਸ ਅਕਾਲ ਪੁਰਖ ਵਾਹਿਗੁਰੂ ਦਾ ਇਹ ਕੁਦਰਤ ਵੱਲੋਂ ਥਾਪੜਾ ਹੁੰਦਾ, ਇੱਕ ਮੌਕਾ ਕੁਦਰਤ ਦਿੰਦੀ ਆ, ਹਰ ਇੱਕ ਨੂੰ ਮੌਕਾ ਦਿੰਦੀ ਆ, ਕਿਸੇ ਨੂੰ ਵੱਡਾ ਦਿੰਦੀ ਆ, ਕਿਸੇ ਨੂੰ ਛੋਟਾ ਦਿੰਦੀ ਆ। ਜਿਹੜਾ ਮੌਕਾ ਸਾਂਭ ਜਾਂਦਾ ਤੇ ਉਹ ਤਾਂ ਜਿਹੜਾ ਪਾਰ ਹੋ ਜਾਂਦਾ, ਕਈਆਂ ਤੋਂ ਮੌਕਾ ਸਾਂਭਿਆ ਨਹੀਂ ਜਾਂਦਾ ਤੇ ਫਿਰ ਉਹ ਉੱਗਦੀਆਂ ਪਤਾਲਾਂ ਮਾਰਦੇ ਆ, ਜਿਸ ਤਰ੍ਹਾਂ ਅੱਜ ਸੁਖਬੀਰ ਬਾਦਲ ਮਾਰੇ ਆ। ਮੌਕਾ ਬੜਾ ਕੁਦਰਤ ਨੇ ਦਿੱਤਾ, ਪੰਜ ਵਾਰੀ ਇਹਨਾਂ ਨੂੰ ਮੌਕਾ ਦਿੱਤਾ ਤੇ ਅੱਜ ਵੀ ਮੌਕੇ ਦਿੱਤੇ ਹੋਏ ਆ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਗਾ। ਜਿਸ ਦਿਨ ਸ਼੍ਰੋਮਣੀ ਕਮੇਟੀ ਤੋਂ ਕਬਜ਼ਾ ਹਟ ਗਿਆ, ਉਹਦੇ ਤੁਸੀਂ ਦੇਖੋਗੇ ਤੇ ਕਿਵੇਂ ਇਹਨਾਂ ਦੇ ਖਿਲਾਰੇ ਪੈਂਦੇ ਆ ਤੇ ਇਹਨਾਂ ਨੂੰ ਲੱਭਿਆਂ ਨੂੰ ਜਿਹੜਾ ਕਿ ਆਪਾਂ ਇਹ ਕਹਦੇ ਕਿ ਬਾਹਰ ਨਹੀਂ ਮਿਲਣੇ, ਜਾਣੀ ਕਿ ਪੰਜਾਬ ਦੇ ਵਿੱਚ ਸ਼ਾਇਦ ਇਹਨਾਂ ਵਾਸਤੇ ਕੋਈ ਥਾਂ ਨਾ ਹੋਵੇ। ਇਹ ਆਉਣ ਵਾਲਾ ਸਮਾਂ ਦੱਸੂਗਾ। ਇਹ ਅੱਜ ਗੱਲਾਂ ਕਿਸੇ ਨੂੰ ਕੌੜੀਆਂ ਲੱਗਣਗੀਆਂ, ਕਿਸੇ ਨੂੰ ਐ ਲੱਗੂਗਾ ਕਿ ਪਤਾ ਨਹੀਂ ਜਾਣਬੁੱਝ ਕੇ ਗੱਲਾਂ ਕਰ ਰਹੇ ਆ।
ਪਰ ਆਉਣ ਵਾਲੀ ਅਟਲ ਸੱਚਾਈ ਇਹ ਆ, ਤੁਸੀਂ ਇਹ ਵੀਡੀਓ ਤੁਸੀਂ ਸਾਂਭ ਕੇ ਰੱਖ ਲਿਓ। ਇਹ ਨਹੀਂ ਕਹਿੰਦਾ ਕਿ ਮੈਂ ਕੋਈ ਬਾਹਲਾ ਗੁਰੂ ਗਿਆਨੀ ਆ ਜਾਂ ਕੋਈ ਬਾਹਲਾ ਵੱਡਾ ਉਹ ਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਪਰ ਜਿਹੜਾ ਜਿਉਂ-ਜਿਉਂ ਆਪਾਂ ਵਿਚਰਦੇ ਹਾਂ ਕਿਸੇ ਤੇ, ਤੁਹਾਨੂੰ ਤਜਰਬਾ ਆਉਂਦਾ ਜਾਂਦਾ ਜ਼ਿੰਦਗੀ ਦਾ। ਜਿਉਂ-ਜਿਉਂ ਵੱਡਾ ਬੰਦਾ ਹੁੰਦਾ, ਉਹ ਕਹਿੰਦੇ ਹੁੰਦੇ ਆ ਨਾ ਕਿ ਕਈ ਆਪਾਂ ਦੇਖਦੇ ਆ ਬਜ਼ੁਰਗ ਕਹਿੰਦੇ ਕਿ ਦਾੜ੍ਹੀ ਆ ਜਿਹੜੀ ਇਹ ਚਿੱਟੀ ਧੁੱਪ ਨਾਲ ਨਹੀਂ ਆਈ। ਉਹਨਾਂ ਦਾ ਕਹਿਣ ਦਾ ਭਾਵ ਹੁੰਦਾ ਕਿ ਉਹਨਾਂ ਨੇ ਉਮਰ ਹੰਢਾਈ ਆ, ਉਹਨਾਂ ਦਾ ਤਜਰਬਾ ਹੁੰਦਾ ਗਾ। ਤੇ ਇਸ ਕਰਕੇ ਜਿਹੜਾ ਆ ਤੁਹਾਨੂੰ ਮੈਂ ਕਈ ਗੱਲਾਂ ਜਿਹੜੀਆਂ ਦੱਸੀਆਂ ਨੇ, ਇਹਦੇ ਵਿੱਚੋਂ ਬੜੇ ਜਿਹੜੀਆਂ ਚੀਜ਼ਾਂ ਨੇ ਉਹ ਬੜੀਆਂ ਮਹੱਤਵਪੂਰਨ ਨੇ। ਜਿਹੜਾ ਕਿ ਹੜ੍ਹ ਕਿਉਂ ਆਏ ਪੰਜਾਬ ਦੇ ਵਿੱਚ, ਬੜੀ ਡੂੰਘੀ ਸਾਜ਼ਿਸ਼ ਆ, ਇਹ ਕੇਂਦਰ ਦੀ ਸਾਜ਼ਿਸ਼ ਆ। ਤੁਹਾਨੂੰ ਡੁਬਾਉਣਾ, ਤੁਹਾਨੂੰ ਮਰਵਾਉਣਾ, ਪੰਜਾਬੀਓ ਤੁਹਾਨੂੰ ਲੜਾਉਣਾ ਗਾ। ਤੁਹਾਨੂੰ ਲੜਾਉਣਾ ਕਿਹਨਾਂ? ਪਾਕਿਸਤਾਨ ਦੇ ਨਾਲ ਲੜਾਉਣਾ, ਤੁਹਾਡੀ ਫੇਰ ਜੰਗ ਕਰਾਉਣੀ ਆ, ਜੰਗ ਫੇਰ ਲੱਗਣੀ ਆ। ਤੁਸੀਂ ਇਹ ਵੀ ਲਿਖ ਕੇ ਰੱਖ ਲਓ ਅੱਜ। ਤੇ ਮਰਨਾ ਕਿਹਨੇ ਆ? ਉਧਰਲੇ ਪੰਜਾਬੀ ਨੇ ਮਰਨਾ, ਚੜ੍ਹਦੇ ਤੇ ਲਹਿੰਦੇ ਪੰਜਾਬ ਨੇ ਮਰਨਾ। ਇਹਨਾਂ ਦੀਆਂ ਕੁਰਸੀਆਂ ਤੱਕ ਸੇਕ ਨਹੀਂ ਪੁੱਜਣਾ, ਇਹਨਾਂ ਨੂੰ ਕੁਝ ਨਹੀਂ ਹੋਣ ਵਾਲਾ। ਤੇ ਆਪ ਨੂੰ ਇਹਨਾਂ ਨੇ ਮਾਰਨਾ, ਚਾਹੇ ਡੁਬੋ ਕੇ ਮਾਰ ਦੇਣਾ, ਚਾਹੇ ਲੜਾਈ ਲਾ ਕੇ ਮਾਰ ਦੇਣਾ। ਅੱਖ ਜਿਹੜੀ ਦੋਨਾਂ ਲਹਿੰਦੇ ਤੇ ਚੜ੍ਹਦੇ ਪੰਜਾਬ ਤੇ ਆ ਕਿ ਇਹਨਾਂ ਨੂੰ ਕਿਵੇਂ ਖਤਮ ਕਰਨਾ। ਪਰ ਮੈਂ ਪਹਿਲਾਂ ਵੀ ਕਿਹਾ ਕਿ ਤੁਹਾਡਾ ਜਿਹੜਾ ਦੁਸ਼ਮਣ ਆ ਚੀਨ ਆ, ਉਹ ਤੁਹਾਡਾ ਏਰੀਆ ਦਬਦਾ ਰਿਹਾ। ਉਹਨੇ ਤੁਹਾਡਾ ਕਿੰਨਾ ਏਰੀਆ ਜਿਹੜਾ ਰੋਜ਼ ਉੱਥੇ ਲੜਾਈ ਹੁੰਦੀ ਆ, ਕਿਤੇ ਡਾਂਗਾਂ ਸੋਟਿਆਂ ਦੇ ਨਾਲ, ਕਿਤੇ ਘਸੁੰਨ ਮੁੱਕਿਆਂ ਦੇ ਨਾਲ, ਉਧਰ ਮੂੰਹ ਕਿਉਂ ਨਹੀਂ ਕੀਤਾ ਜਾਂਦਾ? ਇਹ ਵੱਡੇ ਸਵਾਲ ਨੇ। ਤੇ ਪਰ ਇਹਨਾਂ ਸਵਾਲਾਂ ਦਾ ਜਵਾਬ ਉਹੀ ਦੇ ਸਕਦਾ ਜਿਹਨੂੰ ਮਾੜਾ ਮੋਟਾ ਜਿਨ੍ਹਾਂ ਨੇ ਕੁਛ ਪੜ੍ਹਿਆ ਹੋਵੇ, ਵਿਚਾਰਿਆ ਹੋਵੇ। ਜੇਕਰ ਕਿਸੇ ਨੇ ਪਾਣੀ ਵਿੱਚ ਡਾਂਗਾਂ ਮਾਰਨੀਆਂ ਜਾਂ ਘਰੇ ਬੈਠੇ ਨੇ ਕਮੈਂਟ ਲਿਖ ਦੇਣੇ ਆ, ਉਹ ਤਾਂ ਵੱਖਰੀ ਗੱਲ ਆ। ਪਰ ਜਿਹੜਾ ਅਸਲੀ ਮੁੱਦਾ, ਅਸਲੀ ਤੁਹਾਨੂੰ ਮਾਰਨਾ ਕੌਣ ਚਾਹੁੰਦਾ ਗਾ, ਕੌਣ ਤੁਹਾਡੇ ਉੱਤੇ ਰਾਜ ਕਰਨਾ ਚਾਹੁੰਦਾ ਗਾ, ਇਹ ਬੜੇ ਸਮਝਣ ਦੀ ਜ਼ਰੂਰਤ ਆ ਇੱਥੇ ਕਿ ਜਿਨ੍ਹਾਂ ਦੇ ਹੱਥ ਜਿੰਨਾ ਤੱਕ ਪੰਜਾਬ ਨਹੀਂ ਆਉਂਦਾ, ਉਹਨਾਂ ਤੱਕ ਉਹਨਾਂ ਨੇ ਤੁਹਾਡੇ ਨਾਲ ਇਸ ਤਰ੍ਹਾਂ ਹੀ ਕਰਦਾ ਰਹਿਣਾ। ਤੇ ਤੁਸੀਂ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਦੇ ਦਿਓ। ਇੱਥੇ ਮੈਂ ਤੁਹਾਨੂੰ ਇੱਕ ਲਾਸਟ ਦੇ ਵਿੱਚ ਕਹਿ ਦੇਵਾਂ ਤੇ ਭਗਵੰਤ ਮਾਨ ਮੁੱਖ ਮੰਤਰੀ ਹੈਗਾ ਤੇ ਬਣਿਆ ਰਹੂਗਾ। ਇਹਦੇ ਉੱਤੋਂ ਭਗਵੰਤ ਮਾਨ ਤੋਂ ਹੁਣ ਮੁਸ਼ਕਲ ਆ ਜਿਹੜਾ ਕਿ ਅਸਤੀਫਾ ਲੈਣਾ ਦਿੱਲੀ ਵਾਲਿਆਂ ਵਾਸਤੇ ਇੱਕ ਆਪਾਂ ਇਹ ਕਹਿ ਲਈਏ ਕਿ ਗਲੇ ਦੀ ਹੱਡੀ ਬਣ ਗਿਆ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।